ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ। ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ।
ਅਸੀਂ ਨਾ ਸੋਸ਼ਲ ਮੀਡੀਆ ਤੇ, ਸੋਸ਼ਲ ਨੈਟਵਰਕ ਤੇ ਸੁਣਿਆ ਸੀਗਾ ਬਈ ਅੱਜ ਇੱਥੇ ਕੋਈ ਇਕੱਤਰਤਾ ਹੋ ਰਹੀ ਹੈ, ਤੇ ਹਰ ਰੋਜ਼ ਸੁਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਗੁਰਬਾਣੀ ਦਾ ਜਿਹੜਾ ਫਰਮਾਨ ਹੈ, ਕੂੜ ਬੋਲ ਮੁਰਦਾਰ ਖਾਏ ਅਵਰੇ ਨੂੰ ਸਮਝਾਵਣ ਜਾਏ, ਮੁੱਠਾ ਆਪ ਮੁਹਾਏ ਸਾਥੇ ਨਾਨਕ ਐਸਾ ਆਗੂ ਜਾਪੇ। ਇਹਦੇ ਜਿਹੜੇ ਬਿਲਕੁਲ ਇਨ ਬਿਨ ਸੱਚ ਹੋ ਰਹੇ ਆ ਗੁਰਬਾਣੀ ਦੇ ਇਹ ਵਾਕ। ਔਰ ਜਿੱਥੇ ਇਹ ਸੁਖਬੀਰ ਸਿੰਘ ਬਾਦਲ ਆਪ ਤੇ ਇਹ ਇਹਨਾਂ ਦਾ ਬੇੜਾ ਗਰਕ ਹੋਇਆ ਹੀ ਆ, ਇਹਨਾਂ ਨੇ ਨਾਲ ਸ਼੍ਰੋਮਣੀ ਕਮੇਟੀ ਦਾ ਵੀ ਬੇੜਾ ਗਰਕ ਕਰਨ ਵਾਸਤੇ ਤੁਲੇ ਹੋਏ ਆ। ਤੇ ਅਸੀਂ ਇਸ ਗੱਲ ਨੂੰ ਸੁਣ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਕੁਰਦਾ ਕਿਰਦਾਰ ਕੁਸ਼ੀ ਹੋ ਰਹੀ ਆ, ਹਰ ਕੌਮ ਦਾ ਬੱਚਾ ਬੱਚਾ ਇਸ ਗੱਲ ਦਾ ਦੁੱਖ ਮਨਾਉਂਦਾ। ਤਾਂ ਅਸੀਂ ਇਸੇ ਗੱਲ ਨੂੰ ਸੁਣ ਕੇ ਸੋਸ਼ਲ ਮੀਡੀਆ ਤੇ ਮੇਰੇ ਨਾਲ ਐਡਵੋਕੇਟ ਅਵਤਾਰ ਸਿੰਘ ਜੀ ਕਲੇਰ ਸਾਹਿਬ ਨੇ, ਇਹ ਸੱਚ ਸਾਬਕਾ ਸੂਚਨਾ ਕਮਿਸ਼ਨਰ ਅਤੇ ਸਰਦਾਰ ਦਿਲਬਾਗ ਸਿੰਘ ਸੀਨੀਅਰ ਅਕਾਲੀ ਲੀਡਰ ਰਿਹਾ ਸੀ ਔਰ ਸਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਬਣਾਇਆ ਸੀ, ਤੇ ਅੱਜ ਉਹ ਪਾਰਟੀ ਵੀ ਖਤਮ ਕਰਨ ਤੇ ਤੁਲੇ ਹੋਏ ਇਹ, ਤੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਖਤਮ ਕਰਨ ਤੇ ਇਹ ਤੁਲਿਆ ਹੋਈ ਇਹ ਜੁੰਡਲੀ, ਬਾਦਲ ਜੁੰਡਲੀ, ਇਹ ਕੰਪਨੀ ਬਣ ਗਈ ਇਹਨਾਂ ਦੀ। ਇਹ ਕੰਪਨੀ ਨੇ ਸਿੱਖ ਕੌਮ ਦਾ ਵੱਡਾ ਨੁਕਸਾਨ ਕਰ ਰਹੀ ਆ। ਤੇ ਇੱਥੋਂ ਤੱਕ ਵੀ ਪਤਾ ਲੱਗਾ ਅੱਜ ਖਾਸ ਕਰਕੇ ਸੂਤਰਾਂ ਤੋਂ ਕਿ ਇਹ ਤਿੰਨੇ ਜਥੇਦਾਰ ਸਾਹਿਬਾਨਾਂ ਨੂੰ ਸਟੈਪ ਡਾਊਨ ਕਰਨ ਲੱਗੇ ਆ, ਨਵੇਂ ਜਥੇਦਾਰ ਥਾਪ ਕੇ, ਤੇ ਇਹਨਾਂ ਨੇ ਆਪਣੇ ਹੱਕ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਖਿਲਾਫ ਹੁਕਮ ਹੋਏ ਆ, ਹਾਲਾਂਕਿ ਬਹੁਤ ਵੱਡੀ ਸਜ਼ਾ ਲੱਗਣੀ ਚਾਹੀਦੀ ਸੀਗੀ, ਜਿਹੜੇ ਤੇ ਇਹਨਾਂ ਨੂੰ ਸੂਟ ਲੱਗ ਕਰਦੀ ਸੀਗੀ ਉਹ ਤੇ ਇਹਨਾਂ ਨੇ ਕਰ ਲਈ ਉੱਥੇ ਅੱਖਾਂ ਮੀਟ ਕੇ, ਜਿੱਦਾਂ ਕਬੂਤਰ ਅੱਖਾਂ ਮੀਟਦਾ ਹੁੰਦਾ ਬਿੱਲੀ ਵੱਲ ਦੇਖ ਕੇ, ਅੱਖਾਂ ਮੀਟ ਕੇ ਉਹ ਤਾਂ ਪੂਰੀ ਕਰ ਲਈ ਆ, ਤੇ ਜਿਹੜਾ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ ਉਹ ਮੰਨਣ ਨੂੰ ਤਿਆਰ ਨਹੀਂਗੇ।
ਉਹ ਜਥੇਦਾਰ ਸਾਹਿਬ ਵੱਲੋਂ ਕਿਹਾ ਪਹਿਲਾਂ ਕਿਹਾ ਗਿਆ ਸੀ ਜੇ ਗਿਆਨੀ ਹਰਪ੍ਰੀਤ ਦਾ ਅਸਤੀਫਾ ਮਨਜ਼ੂਰ ਹੁੰਦਾ ਤਾਂ ਅਸੀਂ ਵੀ ਅਸਤੀਫੇ ਦੇਵਾਂਗੇ, ਪਰ
ਦੇਖੋ, ਕੱਲ ਅਸੀਂ ਜਥੇਦਾਰ ਸਾਹਿਬ ਨੂੰ ਖਾਸ ਕਰਕੇ ਇੱਕ ਸਮਾਗਮ ਸੀਗਾ ਰੋਪੜ ਗੁਰਦੁਆਰਾ ਬਾਬਾ ਕੁਮਾ ਮਾਸ਼ਕੀ, ਤੇ ਮੇਰੇ ਕੋਲ ਸਟੇਜ ਹੁੰਦੀ ਆ ਉੱਥੇ, ਵੱਡਾ ਸਮਾਗਮ ਆ। ਕੱਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ ਉੱਥੇ ਵੀ ਨਤਮਸਤਕ ਹੋਣ ਵਾਸਤੇ ਆਏ ਸੀ। ਸਾਡੀਆਂ ਉਹਨਾਂ ਦੇ ਨਾਲ ਧਾਰਮਿਕ ਵਿਚਾਰਾਂ ਹੋਈਆਂ ਔਰ ਉਹਨਾਂ ਦੇ ਚਿਹਰੇ ਤੋਂ ਲੱਗਦਾ ਕਿ ਉਹ ਜ਼ਰੂਰ ਕੋਈ ਵੱਡਾ ਸਟੈਪ ਚੁੱਕਣਗੇ ਔਰ ਜ਼ਰੂਰ ਕੋਈ ਜਿਹੜੀ ਭਾਵਨਾ ਆ ਕੌਮ ਦੀ ਜਿਹੜੀ ਉਹ ਉਹਦੇ ਅਨੁਸਾਰ ਚੱਲਣਗੇ, ਇਹ ਲੱਗਦਾ ਉਹਨਾਂ।
ਕਿਤੇ ਨਾ ਕਿਤੇ ਪੰਥ ਨੂੰ ਖਤਰਾ ਨਹੀਂ ਨਜ਼ਰ ਆ ਰਿਹਾ? ਕਿਉਂਕਿ ਪੰਥ ਚੋਂ ਜਿਸ ਤਰ੍ਹਾਂ ਇਹ ਕਰ ਰਹੇ ਆ, ਜਥੇਦਾਰ ਸਾਹਿਬ ਨੂੰ ਹੀ ਲਾਹ ਦੇਣਾ, ਇਹ ਚੰਗੀ ਗੱਲ ਨਹੀਂ।
ਪੰਥ ਨੂੰ ਨਹੀਂ ਖਤਰਾ ਕਿਸੇ ਤੋਂ ਵੀ, ਪੰਥ ਨੂੰ ਕੁਝ ਨਹੀਂ ਕਰ ਸਕਦੇ ਇਹ। ਜੇ ਪੰਥ ਇਕਜੁੱਟ ਹੋ ਗਿਆ ਨਾ ਤੇ ਪੰਥ ਨੂੰ ਕੌਣ ਹਰਾ ਸਕਦਾ? ਬੜੀਆਂ ਬੜੀਆਂ ਔਕੜਾਂ ਝੱਲੀਆਂ ਪੰਥ ਨੇ, ਜੰਗਲਾਂ ਦੇ ਵਿੱਚ ਵੀ ਰਹੇ ਆ। ਪੰਥ ਨੂੰ ਕੋਈ ਖਤਰਾ ਨਹੀਂ ਇਸ ਜੁੰਡਲੀ ਤੋਂ। ਜਾਂ ਪੰਥ ਇਕੱਠਾ ਹੋ ਕੇ ਚੱਲੇ ਤੇ ਆਪਣੇ ਆਪ ਹੀ ਇਹਨਾਂ ਨੂੰ ਤਾਂ ਪਛਾਣਨਾ ਨਹੀਂ ਲੋਕਾਂ ਨੇ, ਇਹਨਾਂ ਨੂੰ ਘਰਾਂ 'ਚ ਨਹੀਂ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਤੇ ਅਸੀਂ ਤਾਂ ਤਹੱਈਆ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ ਜਿਹੜੀ ਐਗਜ਼ੈਕਟਿਵ ਆ, ਅਸੀਂ ਇਹਨਾਂ ਨੂੰ ਕਿਸੇ ਸਟੇਜ ਤੇ ਨਹੀਂ ਬੋਲਣ ਦੇਣਾ ਹੁਣ। ਅਸੀਂ ਇਹਨਾਂ ਨੂੰ ਵਿਰੋਧ ਕਰਨਾ ਇਹਨਾਂ ਦਾ।
ਐਸਜੀਪੀਸੀ ਦੀ ਜੇ ਗੱਲਬਾਤ ਕਰੀਏ, ਜਥੇਦਾਰਾਂ ਦੇ ਅਧੀਨਗੀ ਥੱਲੇ ਚੱਲਦੀ ਹੁੰਦੀ ਸੀ, ਜਿਵੇਂ ਜਥੇਦਾਰ ਕੁੰਡਾ ਹੁੰਦੇ ਸੀ। ਹੁਣ ਤਾਂ ਐਸਜੀਪੀਸੀ ਜਥੇਦਾਰਾਂ ਦਾ ਰੋਲ ਨਿਭਾ ਰਹੀ ਹੈ, ਜਥੇਦਾਰ ਉਹਨਾਂ ਤੋਂ ਨੀਵੇਂ ਤਰੀਕੇ ਦਾ।
ਪਤਾ ਐਸਜੀਪੀਸੀ ਤੋਂ ਪੈਦਾ ਹੋਈ ਸ਼੍ਰੋਮਣੀ ਅਕਾਲੀ ਦਲ, ਤੇ ਸ਼੍ਰੋਮਣੀ ਅਕਾਲੀ ਦਲ ਸਿਰ ਤੇ ਬੈਠ ਗਈ ਐਸ ਐਸਜੀਪੀਸੀ ਦੇ, ਉਹ ਸਿਰ ਤੇ ਬੈਠ ਗਈ ਆ ਕਰਕੇ ਹੁਣ ਅਧੀਨਗੀ ਕਬੂਲਦੀ ਆ ਐਸਜੀਪੀਸੀ। ਤੇ ਜਿਹੜਾ ਧਾਮੀ ਸਾਹਿਬ ਦਾ ਰੋਲ ਰਿਹਾ ਪਿਛਲੇ ਸਮੇਂ ਦੌਰਾਨ, ਉਹ ਬਹੁਤ ਮਾੜਾ ਰਿਹਾ, ਸਾਨੂੰ ਬੜਾ ਦੁੱਖ ਆ। ਐਡੀ ਵੱਡੀ ਸੰਸਥਾ ਦਾ ਪ੍ਰਧਾਨ ਆ ਤੇ ਜੋ ਉਹ ਕੁਝ ਕਰ ਰਿਹਾ ਨਾ, ਉਹਦਾ ਬੱਚੇ ਬੱਚੇ ਨੂੰ ਦੁੱਖ ਆ, ਬਹੁਤ ਵੱਡਾ ਉਹਨਾਂ ਦੁੱਖ।
ਜੋ ਇਕੱਠ ਕੀਤਾ ਗਿਆ ਸੰਗਤ।
ਨਰਿੰਦਰਪਾਲ ਸਿੰਘ, ਸਾਬਕਾ ਸਰਪੰਚ ਮੂਲਿਆਂਵਾਲੀ, ਜ਼ਿਲ੍ਹਾ ਫਾਜ਼ਿਲਕਾ। ਸੋ ਸਭ ਤੋਂ ਪਹਿਲਾਂ ਕੌਮ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜਾ ਅੱਜ ਇਕੱਠ ਜਥੇਦਾਰ ਭਾਈ ਹਰਪ੍ਰੀਤ ਸਿੰਘ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਸੀ, ਉਹਨਾਂ ਦੇ ਸਬੰਧ ਵਿੱਚ ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ, ਉਹਦੇ ਸਬੰਧ ਵਿੱਚ ਹੋਇਆ ਸੀ। ਔਰ ਜਿਹੜੀ ਸੰਗਤ ਸੀ ਉਹ ਸਿਰਫ ਇਲਾਕੇ ਦੀ ਆਮ ਮੁਹਾਰੀ ਸੀ, ਕਿਸੇ ਨੂੰ ਇੱਕ ਤੋਂ ਦੂਜੇ ਨੂੰ ਵੀ ਮੈਸੇਜ ਨਹੀਂ ਲਾਇਆ ਗਿਆ। ਸੋ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਆਏ ਨੇ। ਸੋ ਜੇ ਮੈਂ ਗੱਲ ਕਰਾਂ ਤੇ ਸਾਡੀ ਜਿਹੜੀ ਅੱਜ ਕੌਮ ਹੈ, ਇਹ ਕੌਮ ਦਾ ਨੁਕਸਾਨ ਕਿਹਨੇ ਕੀਤਾ? ਇਹ ਸਿਰਫ ਇੱਕ ਬਾਦਲ ਪਰਿਵਾਰ, ਬਾਦਲ ਟਰੇਡਿੰਗ ਕੰਪਨੀ ਨੇ ਕੀਤਾ। ਦੇਖੋ, ਸਾਡੇ ਹੁਣ ਜਥੇਦਾਰ ਜਿਹੜੇ ਹੈਗੇ ਨੇ ਭਾਈ ਇੱਥੇ ਸਮਾਣੇ, ਜਿਹੜੇ ਫੌਜੀ ਸਾਹਿਬ ਉੱਥੇ ਬੈਠੇ ਨੇ ਟਾਵਰ ਤੇ, ਅੱਜ ਦੋ ਮਹੀਨਿਆਂ ਤੋਂ ਪਲੱਸ ਉਹਨਾਂ ਨੂੰ ਹੋ ਗਏ ਜੀ। ਉਹ ਕਾਹਦੇ ਲਈ ਬੈਠੇ ਨੇ? ਉਹ ਬੈਠੇ ਨੇ ਗੁਰੂ ਸਾਹਿਬ ਦੀ ਜਿਹੜੀ ਹੋਈਆਂ ਬੇਅਦਬੀਆਂ ਤੇ ਤੇ ਗੁਰੂ ਦੇ ਸਤਿਕਾਰ ਲਈ ਕਾਨੂੰਨ ਬਣਾਉਣ ਵਜੋਂ।
ਪਰ ਕੀ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਉਹ ਚੇਤਾ ਨਹੀਂ ਹੈਗਾ ਕਿ ਕੋਈ ਸਿੰਘ ਜਿਹੜਾ ਹੈਗਾ ਤਿੰਨ ਸੌ ਫੁੱਟ ਤੇ ਬੈਠਾ ਹੈ ਤੇ ਅਸੀਂ ਜਾ ਕੇ ਉੱਥੇ ਬੈਠੀਏ ਔਰ ਇਹਨੂੰ ਪ੍ਰਚਾਰੀਏ ਔਰ ਅਸੀਂ ਆਪਦੀ ਕੌਮ ਦਾ ਜਿਹੜਾ ਹੈਗਾ ਪ੍ਰਚਾਰ ਕਰੀਏ? ਪਰ ਨਾ, ਇਹ ਤਾਂ ਬਾਦਲਾਂ ਦੇ ਪਿੱਠੂ ਬਣੇ ਹੋਏ ਨੇ। ਕੀ ਤਿੰਨ ਸੌ ਅਠਾਈ ਸਰੂਪ ਇਹਨਾਂ ਨੂੰ ਨਹੀਂ ਪਤਾ ਹੈਗਾ? ਸੋ ਜੇ ਗੱਲ ਕਰੀਏ ਤੇ ਬਾਦਲਾਂ ਨੇ ਸਵਾਏ ਕੌਮ ਦੇ ਨੁਕਸਾਨ ਕਰਨ ਤੋਂ, ਸੁਖਬੀਰ ਇੰਸਾ ਮੈਂ ਤੈਨੂੰ ਕਹਾਂਗਾ ਬਾਦਲ ਕਹਾਉਣ ਦਾ ਹੱਕਦਾਰ ਵੀ, ਪਰ ਚਲੋ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਤੋਂ ਉਦਣ ਆਇਆ, ਉਹਦੇ ਨਾਲ ਸਭ ਤੋਂ ਵੱਡਾ ਜੇ ਫੈਸਲਾ ਕਹੀਏ ਤੇ ਜਿਹੜਾ ਫਖਰੇ ਕੌਮ ਸੀਗਾ ਬਾਦਲ ਸਾਹਿਬ ਦਾ, ਉਹ ਵਾਪਸ ਲੈਣਾ ਬੜੀ ਵੱਡੀ ਗੱਲ ਹੈ। ਪਹਿਲੀ ਗੱਲ ਤਾਂ ਉਹਨੂੰ ਦੇਣਾ ਹੀ ਨਹੀਂ ਸੀ ਬਣਦਾ, ਪਰ ਦੇਖੋ ਇਹਨਾਂ ਨੇ ਲਾਹਨਤ ਕਿੱਡੀ ਖੱਟੀ ਵੀ ਜੇ ਇਹਨਾਂ ਨੇ ਉਦੋਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੁਹਾ ਕੇ ਦਵਾ ਲਿਆ, ਤੇ ਫਿਰ ਜਥੇਦਾਰ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਏਡਾ ਵੱਡਾ ਫੈਸਲਾ ਲਿਆ ਕਿ ਜੇ ਕਿਸੇ ਨੂੰ ਲਾਹਨਤਾਂ ਪਈਆਂ ਨੇ ਤੇ ਮਰਨ ਤੋਂ ਬਾਅਦ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਪਈਆਂ ਨੇ।
ਕਿਤੇ ਨਾ ਕਿਤੇ ਸਿਆਸਤ ਨਹੀਂ ਭਾਰੀ ਹੋ ਰਹੀ ਧਰਮ ਤੇ ਜੇ ਗੱਲ?
ਸਿਆਸਤ ਨਹੀਂ ਜੀ ਭਾਰੀ ਹੈਗੀ, ਸਿਰਫ ਬਾਦਲ ਪਰਿਵਾਰ ਦੀ ਟ੍ਰੇਡਿੰਗ ਕੰਪਨੀ ਭਾਰੀ, ਕਿਉਂਕਿ ਪਿਛਲੇ ਤੇਰਾਂ ਸਾਲ ਤੋਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਨਹੀਂ ਹੋਏਗੇ। ਤੇ ਸ਼੍ਰੋਮਣੀ ਕਮੇਟੀ ਜਿਹੜੀ ਅੱਜ ਦੇਖੋ ਸਾਡੇ ਜਥੇਦਾਰ ਸਾਹਿਬ ਬਾਰੇ ਉੱਥੇ ਅੰਤਰਿਮ ਕਮੇਟੀ ਜਾਂ ਚੌੜਾ ਸਾਹਿਬ ਬਾਰੇ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਐਪਲੀਕੇਸ਼ਨਾਂ ਦਿੰਦੇ ਨੇ, ਕਿ ਇਹਨਾਂ ਨੂੰ ਪਹਿਲਾਂ ਤਾਂ ਆਪਣੇ ਆਪ ਹੀ ਪਤਾ ਚਾਹੀਦਾ ਕਿ ਇਹ ਤੁਸੀਂ ਇਲੈਕਟਡ ਹੈ ਹੀ ਨਹੀਂ, ਤੁਸੀਂ ਤਾਂ ਬਾਦਲਾਂ ਦੀ ਛਤਰ ਛਾਇਆ ਹੇਠ ਪਲ ਰਹੇ ਭਾੜੇ ਦੇ ਕੁਛ ਲੋਕ ਹੋ। ਤੇ ਜੇ ਉਦਣ ਦਾ ਫੈਸਲਾ ਜੇ ਕਿਤੇ ਥੋੜਾ ਜਿਹਾ ਕਿਤੇ ਜਥੇਦਾਰ ਹੋਰ ਸਖਤ ਫੈਸਲਾ ਲੈਂਦੇ।
ਉਹ ਤੇ ਬਾਦਲ ਪਰਿਵਾਰ ਨੂੰ ਪੰਥ ਚੋਂ ਛੇਕਣਾ ਨਹੀਂ ਚਾਹੀਦਾ ਸੀ, ਤੁਹਾਨੂੰ ਲੱਗਦਾ?
ਦੇਖੋ ਜੀ, ਬਾਦਲ ਪਰਿਵਾਰ ਤਾਂ ਛੇਕਣੇ ਨੇ ਤੇ ਛੇਕੇ ਹੋਏ ਨੇ, ਕਿਉਂਕਿ ਜਦੋਂ ਕੋਈ ਇੰਸਾ ਹੀ ਬਣ ਗਿਆ, ਜਿੰਨੇ ਰਾਮ ਰਹੀਮ ਨੂੰ ਮਾਫੀ ਦਵਾਤੀ, ਗੁਰੂ ਸਾਹਿਬ ਦਾ ਬੇਅਦਬੀ ਕਰਵਾਤੀ, ਬਾਈਬਲ ਗੋਲੀ ਕਾਂਡ ਕਰਵਾਤਾ, ਇਹਨਾਂ ਨੂੰ ਜਿਹੜੇ ਸੈਣੀ ਵਰਗੇ ਅਫਸਰਾਂ ਨੂੰ ਲਵਾ ਕੇ ਸਾਡੇ ਜਿਹੜੇ ਪਿਛਲੇ ਜਥੇ ਤੇ ਅਕਾਲ ਤਖਤ ਸਾਹਿਬ ਦੇ ਕੌਂਕੇ ਸਾਹਿਬ ਵਰਗਿਆਂ ਨੂੰ ਔਰ ਸਾਡੇ ਨੇਕਾਂ ਨੌਜਵਾਨ ਜਿਹੜੇ ਕੋਹ ਕੋਹ ਸ਼ਹੀਦ ਕਰਤੇ, ਤੇ ਉਹਨਾਂ ਨੂੰ ਅਫਸਰਾਂ ਨੂੰ ਇਹ ਤਰੱਕੀਆਂ ਦੇ ਰਹੇ ਨੇ, ਇਹ ਤਾਂ ਛੇਕੇ ਹੋਏ ਨੇ। ਇਹਨਾਂ ਦੇ ਤਾਂ ਪੈਰ ਥੱਲੇ ਬਟੇਰਾ ਆਇਆ ਸੀ, ਸਰਕਾਰ ਰਿਪੀਟ ਹੋ ਗਈ, ਇਹਨਾਂ ਨੂੰ ਭੁਲੇਖਾ ਹੋ ਗਿਆ ਤੇ ਗੁਰੂ ਘਰ ਇਹਨਾਂ ਨੇ ਨਿੱਜ ਦੀ ਜਗੀਰ ਬਣਾ ਲਈ।
ਕਿਤੇ ਨਾ ਕਿਤੇ ਇਹ ਨਹੀਂ ਜਾਪਦਾ ਕਿ ਸਿੱਖ ਸੰਗਤਾਂ ਜਿਹੜੀਆਂ ਦੋ ਫੜ ਵੀ ਨਜ਼ਰ ਆਉਂਦੀਆਂ?
ਨਹੀਂ ਜੀ, ਦੋ ਫੜ ਨਹੀਂ ਹੈਗੀਆਂ। ਉਹ ਕਿਉਂ ਲੱਗ ਰਿਹਾ ਸੀ? ਉਹ ਸਾਨੂੰ ਇਸ ਕਰਕੇ ਲੱਗ ਰਿਹਾ ਕਿ ਜਦੋਂ ਸ਼੍ਰੋਮਣੀ ਕਮੇਟੀ ਤੇਰਾਂ ਸਾਲ ਤੋਂ ਇਲੈਕਸ਼ਨ ਨਹੀਂ ਹੋਏ, ਉਹ ਇਹਨਾਂ ਦੇ ਪਿੱਠੂ ਪਾਲਤੂ ਕੁੱਤੇ ਕਹਾਂਗਾ ਮੈਂ ਤਾਂ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ, ਕਿਉਂਕਿ ਉਹਨਾਂ ਮੈਂਬਰਾਂ ਦਾ ਕੀ ਫਰਜ਼ ਬਣਦਾ ਸੀ ਜਾਂ ਉਦੋਂ ਫੈਸਲਾ ਕੀ ਬਣਦਾ ਸੀ ਕਿ ਜਿਹੜਾ ਨੱਬੇ ਜਾਂ ਸਤਾਨਵੇਂ ਲੱਖ ਰੁਪਈਆ ਸੀ, ਜੇ ਮੈਂ ਕਿਤੇ ਤੁਸੀਂ ਕਿਸੇ ਭਰਾ ਦੀ ਡਿਊਟੀ ਲੱਗੀ ਕਿ ਤੂੰ ਇਸ ਸੰਸਥਾ ਦਾ ਮੁਖੀ ਹੈ, ਮੈਂਬਰ ਹੈ, ਤੇ ਜਦੋਂ ਸਤਾਨਵੇਂ ਲੱਖ ਦਾ ਹੋਇਆ ਸੀ ਫੈਸਲਾ ਕਿ ਤੁਸੀਂ ਇਸ਼ਤਿਹਾਰ ਰਾਮ ਰਹੀਮ ਨੂੰ ਦਿਓ, ਉਦੋਂ ਉਹਨਾਂ ਦੀ ਜੇ ਜ਼ਮੀਰ ਹੁੰਦੀ ਤਾਂ ਉਹਨਾਂ ਦਾ ਬੋਲਣਾ ਫਰਜ਼ ਬਣਦਾ ਸੀ, ਕਿਉਂਕਿ ਉਹ ਮਰੀਆਂ ਜ਼ਮੀਰਾਂ ਵਾਲੇ ਬੈਠੇ ਨੇ। ਤੇ ਇਸੇ ਕਰਕੇ ਧਾਮੀ ਕਦੀ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢਦਾ ਹੈ। ਔਰ ਜਿਹੜਾ ਵੀ ਕੋਈ ਫੈਸਲਾ ਜਥੇਦਾਰ, ਜੇ ਅਸੀਂ ਕਹਿ ਦਈਏ, ਕਈ ਸਾਡੀਆਂ ਸਿੱਖਾਂ ਦੇ ਮਨ 'ਚ ਥੋੜ੍ਹੀ ਦੁਬਿਧਾ ਵੀ ਸਿੰਘ ਸਾਹਿਬ ਪਹਿਲਾਂ ਕਿਉਂ ਨਹੀਂ ਬੋਲੇ। ਦੇਖੋ, ਜੇ ਬੰਦਾ ਪਹਿਲੇ ਦਿਨ ਹੀ ਬੋਲ ਪੈਂਦੇ ਤੇ ਲੋਕਾਂ ਨੇ ਕਹਿਣਾ ਸੀ ਕਿ ਇਹਨੂੰ ਜਥੇਦਾਰੀ ਕਰਨੀ ਨਹੀਂ ਆਈ, ਪਰ ਇਹਦੇ ਮਨ 'ਚ ਹਰਪ੍ਰੀਤ ਜੀ ਦੇ ਇੱਕ ਕੌਮ ਪ੍ਰਤੀ ਦਰਦ ਸੀ, ਚੁੱਪ ਕਰਕੇ ਬੈਠੇ ਰਹੇ ਵੀ ਚਲੋ ਕਿਤੇ ਟਾਈਮ ਆਊਗਾ ਤੇ ਫੇਰ ਹੀ ਇਹਨਾਂ ਨੂੰ ਜਵਾਬ ਦਿੱਤਾ ਜਾਏ। ਤੇ ਤੁਸੀਂ ਇਹ ਦੇਖੋ, ਜਿੱਦਣ ਫੈਸਲਾ ਕੀਤਾ ਉੱਥੇ ਅਕਾਲ ਤਖਤ ਸਾਹਿਬ ਤੋਂ ਤੇ ਬੜੀ ਨਿਡਰਤਾ ਨਾਲ ਫੈਸਲਾ ਆਇਆ। ਤੇ ਮੈਂ ਜਥੇਦਾਰ ਰਘਬੀਰ ਸਿੰਘ ਜੀ ਨੂੰ ਵੀ ਇੱਕ ਬੇਨਤੀ ਕਰਨਾ ਕਿ ਉਦਣ ਜਦੋਂ ਫੈਸਲਾ ਕਰ ਰਹੇ ਸੀ ਤੇ ਤੁਸੀਂ ਸਾਰ ਸੁਖਬੀਰ ਸਿੰਘ ਬਾਦਲ ਕਿਹਾ, ਕਿਉਂਕਿ ਜਦੋਂ ਕਿਸੇ ਨੂੰ ਤਨਖਾਹ ਲੱਗ ਲਈ ਹੁੰਦੀ ਕੋਰਟ ਦੇ ਵਿੱਚ, ਅਦਾਲਤਾਂ।